ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਸਿਹਤ?
ਸਿਹਤ ਪੂਰੀ ਵਧੀਆ ਜੀ।
ਵਧੀਆ। ਅੱਛਾ, ਇੱਕ ਛੋਟਾ ਜਿਹਾ ਸਵਾਲ ਹੈ
ਜੀ।
ਬਈ ਕੀ ਸਰਕਾਰ ਝੁਕੀ ਆ ਲੈਂਡ ਪੂਲਿੰਗ ਵਾਸਤੇ ਜਾਂ ਅਕਾਲੀ ਦਲ ਦੀ ਫਤਿਹ ਹੋਈ ਆ?
ਦੇਖੋ ਜੀ, ਪਹਿਲਾਂ ਤਾਂ ਮੈਂ ਵਧਾਈ ਦਿੰਦਾ ਸਾਡੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ, ਕਿਉਂਕਿ ਉਹਨੇ ਲੈਂਡ ਪੂਲਿੰਗ ਦਾ ਮੁੱਦਾ ਚੱਕਿਆ ਸੀ ਪਹਿਲਾਂ। ਦੂਜੀ ਵਧਾਈ ਦਿੰਦਾ ਜਿਹੜੇ ਸਾਡੇ ਕਿਸਾਨ ਯੂਨੀਅਨ ਨੇ ਉਹਨਾਂ ਨੂੰ। ਦੇਖੋ ਜੀ, ਇਹ ਬਹੁਤ ਵੱਡੀ ਇੱਕ ਪੰਜਾਬ ਵਾਸਤੇ ਖਤਰੇ ਦੀ ਘੰਟੀ ਸੀ। ਜਦੋਂ ਕਿਸਾਨ ਦੀ ਜ਼ਮੀਨ ਹੀ ਖੋਹੀ ਗਈ, ਇਹ 'ਚ ਇਕੱਲਾ ਕਿਸਾਨ ਨਹੀਂ ਖਤਮ ਹੋਇਆ, ਇਹਦੇ ਵਿੱਚ ਕਿਸਾਨੀ ਤਾਂ ਜਾਣੀ ਜਾਣੀ ਸੀ, ਨਾਲ ਮਜ਼ਦੂਰ ਵੀ, ਆੜ੍ਹਤੀਆ ਵੀ, ਦੁਕਾਨਦਾਰ ਵੀ, ਇਹ ਸਾਰੇ ਇਸ ਵਿੱਚ ਪੀੜਤ ਹੋਣੇ ਸੀ। ਮੈਂ ਸਮਝਦਾ ਵੀ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ ਇਹ। ਇਹ ਤਾਂ ਇੱਕ ਉਹ ਸਮਝ ਰਹੇ ਨੇ ਪੰਜਾਬ ਨੂੰ ਲੁੱਟਣ ਲੱਗ ਗਏ ਵੀ ਲੁੱਟ ਲਓ ਪੰਜਾਬ ਨੂੰ ਜਿੰਨਾ ਲੁੱਟਿਆ ਜਾਂਦਾ, ਕਿਉਂਕਿ ਸਾਡੀ ਗਾਂਹ ਨੂੰ ਸਾਡੀ ਵਾਰੀ ਨਹੀਂ ਆਉਣੀ। ਮੈਂ ਇੱਕ ਸਮਝਦਾ, ਦੇਖੋ ਜੀ, ਦੇਖੋ, ਜਦੋਂ ਦੀ ਇਹ ਸਰਕਾਰ ਆਈ ਆ, ਮੈਂ ਨਹੀਂ ਸਮਝਦਾ ਕੋਈ ਇਹਨਾਂ ਨੇ ਵਧੀਆ ਕੰਮ ਹੁਣ ਤੇ ਕੀਤਾ ਕੋਈ। ਦੂਜੀ ਗੱਲ ਆ ਜੀ, ਸਾਡੇ ਪੰਜਾਬੀ ਤਾਂ ਬਾਹਰ ਜਾ ਕੇ ਕਿਸੇ ਹੋਰ ਸਟੇਟ ਵਿੱਚ ਜ਼ਮੀਨ ਨਹੀਂ ਲੈ ਸਕਦੇ, ਚਾਹੇ ਗੁਜਰਾਤ ਹੋਵੇ, ਰਾਜਸਥਾਨ ਹੋਵੇ, ਮਹਾਰਾਸ਼ਟਰ ਹੋਵੇ, ਕੋਈ ਵੀ ਸਟੇਟ ਹੋਵੇ। ਸਾਡੇ ਪੰਜਾਬ 'ਚ ਆ ਕੇ ਦਿੱਲੀ ਵਾਲੇ ਬਾਊ ਜੀ ਕੇਜਰੀਵਾਲ, ਉਹ ਇੱਥੇ ਆ ਕੇ ਸਾਡੇ ਪੰਜਾਬ ਤੇ ਕਾਬਜ਼ ਹੋਣ ਲੱਗੇ ਸੀ। ਤੇ ਮੈਂ ਧੰਨਵਾਦ ਕਰਦਾ ਸਾਡੇ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਧੰਨਵਾਦ ਕਰਦੇ ਹਾਂ ਜੀ ਸਾਡੇ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਕਿਸਾਨਾਂ ਦੀ ਪਹਿਲ ਦੇ ਆਧਾਰ ਤੇ ਜਦੋਂ ਦੀ ਇਹ ਲੈਂਡ ਪੂਲਿੰਗ ਦੀ ਗੱਲ ਚੱਲੀ ਆ, ਉਦੋਂ ਦੇ ਧਰਨੇ ਸ਼ੁਰੂ ਕਰਤੇ ਪੰਜਾਬ ਦੇ ਵਿੱਚ। ਹੁਣ ਇਹ ਸਰਕਾਰ ਨੂੰ ਆਪਦੇ ਮੂੰਹ ਦੀ ਖਾਣੀ ਪਈ, ਸਾਡੇ ਕੇਜਰੀਵਾਲ ਨੂੰ, ਸਾਡੇ ਭਗਵੰਤ ਮਾਨ ਨੂੰ, ਇਹਨਾਂ ਦੇ ਪੂਰੀ ਟੀਮ ਨੂੰ। ਜਦੋਂ ਸਾਡੇ ਪ੍ਰਧਾਨ ਸਾਹਿਬ ਨੇ ਮੀਟਿੰਗ ਕੀਤੀ ਕੋਰ ਕਮੇਟੀ ਮੈਂਬਰਾਂ ਨਾਲ, ਜ਼ਿਲ੍ਹੇ ਪ੍ਰਧਾਨਾਂ ਨਾਲ, ਵੀ ਅਸੀਂ 1 ਤਰੀਕ ਨੂੰ ਪੱਕਾ ਮੋਰਚਾ ਲਾਉਣਾ, ਦਿੱਲੀ ਮੋਹਾਲੀ ਦੇ ਵਿੱਚ ਜਾ ਕੇ ਕੇਜਰੀਵਾਲ ਦੀ ਕੋਠੀ ਘੇਰਨੀ ਆ। ਉਦੋਂ ਫਿਰ ਇਹਨਾਂ ਨੂੰ ਇਹ ਲੈਂਡ ਪੂਲਿੰਗ ਦੀ ਜਿਹੜੀ ਆਪਣੀ ਸੀਗੀ, ਇਹਨਾਂ ਦੀ ਚਲਾਈ ਸੀ ਲੁੱਟਣ ਵਾਸਤੇ, ਉਹ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਕੱਲ੍ਹ ਇਹਨਾਂ ਨੇ ਸ਼ਾਮ ਨੂੰ ਵਾਪਸ ਲੈ ਲਈ ਆ।
ਕੀ ਲੱਗ ਰਿਹਾ ਹੈਗਾ ਵੀ ਜਿਹੜਾ ਤੁਸੀਂ ਧਰਨਾ ਪੱਕਾ ਲਗਾਉਣਾ ਸੀ, ਉਹ ਖਤਮ ਕੀਤਾ ਜਾਊਗਾ ਜਾਂ ਦਿੱਲੀ ਵਾਲਿਆਂ ਨੂੰ ਭਜਾਉਣ ਵਾਸਤੇ ਤੇ ਰੈਗੂਲਰ ਹੀ ਫੇਰ ਲਾਗੂ ਲੱਗਿਆ ਰਹੂ?
ਦੇਖੋ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਂ ਤੁਹਾਨੂੰ ਸੁਝਾਅ ਦਿੰਦਾ ਸਾਡੇ ਪ੍ਰਧਾਨ ਸਾਹਿਬ ਨੂੰ, ਕਿਉਂਕਿ ਇਸ ਤੇ ਦੁਬਾਰਾ ਵਿਚਾਰ ਕੀਤੀ ਜਾਵੇ। ਦੇਖੋ ਜੀ, ਪਹਿਲੇ ਸਾਡਾ ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ, ਇੱਕ ਨੂੰ ਪੱਕਾ ਮੋਰਚਾ ਮੋਹਾਲੀ ਜਾ ਕੇ ਲਾਉਣਾ ਸੀ ਅਸੀਂ ਲੈਂਡ ਪੂਲਿੰਗ ਦੇ ਸੰਬੰਧ ਦੇ ਵਿੱਚ। ਹੁਣ ਮੈਂ ਇੱਕ ਸੁਝਾਅ ਦਿੰਦਾ ਸਾਡੇ ਪ੍ਰਧਾਨ ਸਾਹਿਬ ਨੂੰ, ਸਾਡੀ ਪੂਰੀ ਟੀਮ ਨੂੰ, ਕਿ ਆਪਾਂ ਦੁਬਾਰਾ ਇਸ ਤੇ ਇਹ ਚੀਜ਼ ਨੂੰ ਦੁਬਾਰਾ ਆਪਾਂ ਇੱਕ ਮੀਟਿੰਗ ਕਰੀਏ ਜਾਂ ਇਸ ਨੂੰ ਦੁਬਾਰਾ ਆਪਾਂ ਲਾਗੂ ਰੱਖੀਏ, ਕਿਉਂਕਿ ਦੇਖੋ ਜੀ, ਜਿਹੜਾ ਆਪਣਾ ਦਿੱਲੀ ਦਾ ਲਾਲਾ ਜੀ ਬਾਊ ਜੀ ਇੱਥੇ ਆ ਕੇ ਕੇਜਰੀਵਾਲ ਬੈਠਾ ਮੋਹਾਲੀ ਆ ਕੇ, ਉਹਦਾ ਇੱਥੇ ਕੀ ਕੰਮ ਆ? ਸਾਡੇ ਪੰਜਾਬ ਨੂੰ ਲੁੱਟਣ ਵਾਸਤੇ ਆਇਆ ਇੱਥੇ ਇਹ?
ਤੁਹਾਡੇ ਲਈ ਸਵਾਲ ਆ ਜੀ ਵੀ ਜਿਹੜੇ ਲਾਲਾ ਜੀ ਇੱਥੇ ਆਏ ਆ, ਜਦੋਂ ਅਸੀਂ ਜਾ ਕੇ ਬਾਹਰ ਜ਼ਮੀਨਾਂ ਨਹੀਂ ਲੈ ਸਕਦੇ ਕਿਸੇ ਵੀ ਸਟੇਟ ਦੇ ਵਿੱਚ, ਉਹ ਇੱਥੇ ਆ ਕੇ ਕਿਵੇਂ ਜ਼ਮੀਨਾਂ ਲੈ ਰਹੇ ਆ? ਤੁਹਾਡੇ ਲਈ ਸਵਾਲ।
ਦੇਖੋ ਜੀ, ਆਪਣੇ ਇਹਦੇ ਵਿੱਚ ਸਾਰਾ ਕਿਸਾਨ ਤਾਂ ਨਹੀਂ ਮਰਦਾ, ਇਹਦੇ ਵਿੱਚ ਸਾਰਾ ਮਜ਼ਦੂਰ, ਇਹਦੇ ਵਿੱਚ ਉਹ ਵੀ ਮਰ ਰਿਹਾ, ਸਾਰਾ ਮਜ਼ਦੂਰ ਵੀ ਮਰ ਰਿਹਾ ਵਾ, ਸਾਰਾ ਪੰਜਾਬ ਮਰ ਰਿਹਾ ਇਹਦੇ ਵਿੱਚ।
ਆੜ੍ਹਤੀ।
ਇਹ ਜਿਹੜਾ ਇੱਥੇ ਆ ਕੇ ਲਾਲਾ ਜੀ ਬੈਠੇ ਆ ਕੇਜਰੀਵਾਲ ਸਾਹਿਬ, ਇਹਦੇ ਵਿੱਚ ਬੜਾ ਪੰਜਾਬ ਦਾ ਨੁਕਸਾਨ ਕਰਨ ਵਾਸਤੇ ਇਹ ਜਿਹੜੀ ਦਿੱਲੀ ਤੋਂ ਪਾਰਟੀ ਆਈ ਆ, ਬਹੁਤ ਇਹਦੇ ਵਾਸਤੇ ਸੋਚਣਾ ਪੈਣਾ ਸਾਰੇ ਪੰਜਾਬ ਨੂੰ, ਬੜਾ ਘਾਤਕ ਮਸਲੇ ਆ ਇਹ।
ਸਰਪੰਚ ਸਾਹਿਬ, ਤੁਸੀਂ ਦੱਸੋ ਵੀ ਜਿਹੜਾ ਇਹ ਕੇਜਰੀਵਾਲ ਨੂੰ ਇੱਥੋਂ ਭਜਾਉਣ ਵਾਸਤੇ ਆਪਣੀ ਪਾਰਟੀ ਕੁਝ ਹਰਕਤ ਚ ਆਊਗੀ ਜਾਂ ਉਸੇ ਤਰ੍ਹਾਂ ਚੁੱਪ ਕੀਤਾ ਜਾਏਗਾ?
ਨਹੀਂ ਜੀ, ਮੈਂ ਤਾਂ ਨਹੀਂ ਕਹਿੰਦਾ ਵੀ ਚੁੱਪ ਕਰਨਾ ਚਾਹੀਦਾ। ਕੇਜਰੀਵਾਲ ਦਾ ਸਾਡੇ ਪੰਜਾਬ 'ਚ ਰਹਿਣ ਦਾ ਕੋਈ ਹੱਕ ਹੀ ਨਹੀਂ ਹੈਗਾ ਇੱਥੇ। ਇੱਥੇ ਬੈਠ ਕੇ ਸਕੀਮਾਂ ਲਾਉਂਦਾ ਹੈ, ਸਾਨੂੰ ਇਹ ਲੋਕਾਂ ਨੂੰ ਇੱਕ ਇਹ ਸਾਡੀ ਜ਼ਮੀਨ ਖੋਹਣ ਦੀ ਕੋਸ਼ਿਸ਼ ਕਰ ਰਿਹਾ ਇੱਥੇ ਆ ਕੇ। ਇਹਨੂੰ ਆਪਦੇ ਦਿੱਲੀ ਜਾਣਾ ਚਾਹੀਦਾ ਜਾ ਕੇ। ਇਹ ਦਿੱਲੀ ਤੋਂ ਨਕਾਰਿਆ ਪਿਆ ਕੇਜਰੀਵਾਲ, ਹੁਣ ਮੋਹਾਲੀ ਕੋਠੀ ਪਾ ਕੇ ਬਹਿ ਗਿਆ। ਮੈਂ ਤਾਂ ਸਾਡੇ ਪ੍ਰਧਾਨ ਸਾਹਿਬ ਨੂੰ ਇਹੀ ਗੱਲ ਕਹੂੰਗਾ, ਸੁਖਬੀਰ ਸਾਡੇ ਬਾਦਲ ਸਾਹਿਬ ਨੂੰ, ਪ੍ਰਧਾਨ ਜੀ, ਇਹਦੀ ਕੋਠੀ ਦਾ ਘਿਰਾਓ ਹਜੇ ਵੀ ਕਰੋ, ਜਿੰਨਾ ਚਿਰ ਇਹ ਦਿੱਲੀ ਵਾਪਸ ਨਹੀਂ ਜਾਂਦਾ, ਓਨਾ ਚਿਰ ਇਹਦੇ ਕੋਠੀ ਦਾ ਘਿਰਾਓ ਰੱਖੋ। ਮੈਂ ਇੱਕ ਸੁਝਾਅ ਨੂੰ ਇਹੀ ਦਿੰਦਾ ਜੀ।
ਸਰ, ਪਹਿਲਾਂ ਤਾਂ ਇਹਨੇ ਦਿੱਲੀ ਲੁੱਟ ਕੇ ਉੱਥੇ 40-42 ਕਰੋੜ ਰੁਪਏ ਲਾ ਕੇ ਮਹਿਲ ਖੜਾ ਕੀਤਾ। ਹੁਣ ਇੱਥੇ ਤੁਸੀਂ ਸੁਣਨ ਚ ਆ ਰਹੀ ਹੈ ਗੱਲ ਸੂਤਰਾਂ ਤੋਂ ਵੀ ਇਹਨੇ 20-22 ਕਰੋੜ ਰੁਪਏ ਇੱਥੇ ਮੋਹਾਲੀ ਚ ਲਾ ਲਿਆ। ਮੋਹਾਲੀ ਦਾ ਤੇ ਦਿੱਲੀ ਦਾ ਇਹਨੇ ਮਤਲਬ ਕਿ ਸਾਰੇ ਇੰਡੀਆ ਨੂੰ ਲੁੱਟਣ ਦਾ ਠੇਕਾ ਲੈ ਰੱਖਿਆ।
ਦੇਖੋ ਜੀ, ਪੰਜਾਬ ਇੱਕ ਸੋਨੇ ਚਿੜੀ ਆ। ਇਹ ਨਹੀਂ ਵੇਖਿਆ ਜੋ ਕੁਝ ਪੰਜਾਬ ਜਾਂ ਬਾਹਰ ਸਟੇਟ ਕਿਤੇ ਹੈ ਨਹੀਂ, ਦਿੱਲੀ ਵੀ ਹੈ ਨਹੀਂ ਉਹ ਕੁਝ। ਇਹ ਹੁਣ ਇਹ ਸਾਨੂੰ ਲੁੱਟਣ ਵਾਸਤੇ ਤੇ ਬੈਠਾ ਆ ਕੇ ਇੱਥੇ ਸਕੀਮਾਂ ਘੜਦਾ ਬੈਠ ਕੇ ਆਪਦੇ ਸਾਡੇ ਜਿਹੜੇ ਨਾਲ ਲਈ ਫਿਰਦਾ ਟੀਮ ਪੂਰੀ ਆਪਦੀ। ਇਹ ਪਹਿਲਾਂ ਲੈਂਡ ਪੂਲਿੰਗ ਤੇ ਕਬਜ਼ਾ ਕਰਨ ਲਈ ਕੋਸ਼ਿਸ਼ ਕੀਤੀ। ਅੱਜ ਮੈਂ ਇੱਕ ਹੋਰ ਤੁਹਾਡੀ ਗੱਲ ਮੈਂ ਮਾਧਵ ਨੇ ਕਹਿਣਾ ਚਾਹੁੰਦਾ, ਜਦੋਂ ਦੀ ਇਹ ਲਾਗੂ ਹੋਈ ਆ ਸਾਡੀ ਇਹ ਲੈਂਡ ਪੂਲਿੰਗ, ਸਾਡੇ ਇਸ ਪੂਰੇ ਪੰਜਾਬ ਵਿੱਚ ਕਿਸੇ ਮੰਤਰੀ ਨੇ, ਕਿਸੇ ਦੇ ਐਮਐਲਏ ਨੇ, ਕਿਸੇ ਹਲਕਾ ਇੰਚਾਰਜ ਨੇ ਕੋਈ ਬਿਆਨ ਨਹੀਂ ਦਿੱਤਾ ਲੈਂਡ ਪੂਲਿੰਗ ਦੇ ਹੱਕ 'ਚ। ਅੱਜ ਸਾਡੇ ਗੁਆਂਢੀ ਹਲਕਾ ਦਾਖਾ ਦੇ ਸਾਡੇ ਹਲਕਾ ਇੰਚਾਰਜ ਦਾ ਮੈਂ ਦੇਖੀ ਵੀਡੀਓ, ਉਹ ਗੱਲ ਕਹਿ ਰਹੇ ਨੇ ਵੀ ਮੇਰੇ ਦਾਖੇ ਹਲਕੇ ਦੇ ਪਿੰਡ ਬਹੁਤ ਆ ਰਹੇ ਸੀ। ਉਹ ਮਾੜੀ ਮੋਟੀ ਯਾਰ ਸੋਚਿਓ ਯਾਰ ਤੁਸੀਂ, ਨਾ ਕਦੇ ਕਿਸਾਨਾਂ ਦੇ ਹੱਕ 'ਚ ਖੜੇ ਤੁਸੀਂ ਚੋਣ ਤੇ ਜਾ ਕੇ, ਨਾ ਤੁਸੀਂ ਕੋਈ ਬਿਆਨ ਦਿੱਤਾ, ਨਾ ਕੋਈ ਧਰਨਾ ਲਾਇਆ। ਹੁਣ ਤੁਸੀਂ ਜ਼ਖਮਾਂ ਤੇ ਮਲ੍ਹਮ ਲਾਉਣ ਲੱਗੇ ਕਿਸਾਨਾਂ ਦੇ। ਸੋਚੋ ਯਾਰ ਕੁਛ ਇਹਦੇ ਬਾਰੇ ਯਾਰ, ਤੁਹਾਡਾ ਕਹਿਣ ਦਾ ਹੱਕ ਨਹੀਂ ਹੈ। ਇਹ ਕਿਸਾਨਾਂ ਨੇ ਤੇ ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੇ ਇਹ ਮੁੱਦਾ ਚੱਕਿਆ ਤਾਂ ਤੁਹਾਨੂੰ ਮੂੰਹ ਦੀ ਖਾਣੀ ਪਈ ਅੱਜ ਇਹ।
ਸਰ, ਤੁਸੀਂ ਸਾਨੂੰ ਇਹ ਦੱਸੋ ਵੀ ਜਿਹੜੀ ਲੈਂਡ ਪੂਲਿੰਗ ਦਾ ਮਸਲਾ ਉੱਠਿਆ ਸੀਗਾ, ਚਲੋ ਹੁਣ ਤੇ ਉਹ ਖਾਰਜ ਹੋ ਗਿਆ, ਹਾਈ ਕੋਰਟ ਨੇ ਹਦਾਇਤਾਂ ਕਰਤੀਆਂ, ਸਰਕਾਰ ਨੇ ਵਾਪਸ ਵੀ ਲੈ ਲਿਆ। ਆਪਣਾ ਐਸਸੀ ਵਿੰਗ, ਤੁਸੀਂ ਐਸਸੀ ਵਿੰਗ ਦੇ ਪ੍ਰਧਾਨ ਹੋ, ਉਹਦੇ ਵਿੱਚ ਆਪਣਾ ਐਸਸੀ ਵਿੰਗ ਦਾ ਕੀ ਰੋਲ ਹੋ ਸਕਦਾ ਸੀ?
ਦੇਖੋ ਜੀ, ਇਹਦੇ ਵਿੱਚ ਇਕੱਲਾ ਕਿਸਾਨ ਨਹੀਂ ਮਰਦਾ, ਇਹਦੇ ਵਿੱਚ ਮਜ਼ਦੂਰ ਸਾਰਾ ਭਾਈਚਾਰਾ ਉਹ ਮਰ ਰਿਹਾ ਵਾ। ਬਾਕੀ ਇਹ ਆ ਵੀ ਕਿਸਾਨਾਂ ਦੇ ਅਸੀਂ ਨਾਲ ਹੀ ਆ, ਸਾਰਾ ਮਜ਼ਦੂਰ ਭਾਈਚਾਰਾ। ਇਹਨਾਂ ਦੀ ਬਦੌਲਤ ਇਕੱਲਾ ਕਿਸਾਨ ਨਹੀਂ ਇਹਦੇ ਵਿੱਚ ਆਉਂਦਾ, ਮਜ਼ਦੂਰ ਆ ਜਿਹੜੇ ਉਹ ਵੀ ਵਿੱਚ ਆ ਰਹੇ ਆ ਵੀ ਸਾਰਾ ਇਹਨਾਂ ਦੇ ਨਾਲ, ਕਿਸਾਨਾਂ ਦੇ ਨਾਲ ਅਸੀਂ ਹਮਾਇਤ ਕਰਨੀ ਆ, ਇਹਨਾਂ ਨੇ ਸਾਡੇ ਨਾਲ ਹਮਾਇਤ ਕਰਨੀ ਆ। ਐਸਸੀ ਭਾਈਚਾਰਾ ਜਿਹੜਾ ਉਹ ਹਮੇਸ਼ਾ ਕਿਸਾਨਾਂ ਦੇ ਨਾਲ ਚਟਾਨ ਵਾਂਗ ਖੜਾ ਵਾ। ਜੇ ਜ਼ਮੀਨਾਂ ਹੀ ਨਹੀਂ ਹੈਗੀਆਂ ਤਾਂ ਐਸਸੀ ਭਾਈਚਾਰਾ ਨਾਲ ਕੀ ਕਰੂਗਾ, ਮਜ਼ਦੂਰ ਕੀ ਕਰਨਗੇ? ਜੇ ਇਹਨਾਂ ਕੋਲੋਂ ਜ਼ਮੀਨਾਂ ਹੀ ਚਲੀਆਂ ਗਈਆਂ ਫਿਰ ਐਸਸੀ ਜਿਹੜੇ ਹੈਗੇ ਆ ਮਜ਼ਦੂਰ ਕਿਸੇ ਕੰਮ ਦੇ ਨਹੀਂ ਗੇ।
ਸਰਪੰਚ ਸਾਹਿਬ, ਤੁਸੀਂ ਦੱਸੋ ਵੀ ਮਤਲਬ ਹੁਣ ਪੰਜਾਬ ਦੀ ਜਨਤਾ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਤੌਰ ਤੇ? ਪ੍ਰਧਾਨ ਸਾਹਿਬ ਨੇ ਜੋ ਕਹਿਣਾ ਉਹ ਤੇ ਕਹਿੰਦੇ ਹੀ ਆ, ਪਰ ਤੁਸੀਂ ਆਪਣੇ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਅੱਜ ਦੀ ਪਿੱਛੇ ਝਾਤੀ ਮਾਰ ਲਓ ਤੁਸੀਂ, ਪਿੱਛੇ ਹੁਣ ਤਾਈਂ ਜਦੋਂ ਵੀ ਕਦੇ ਪੰਜਾਬ ਤੇ ਭੀੜ ਪਈ ਆ, ਚਾਹੇ ਕਿਸਾਨੀ ਤੇ ਪਈ ਆ, ਚਾਹੇ ਮਜ਼ਦੂਰ ਤੇ ਪਈ ਆ, ਚਾਹੇ ਕਿਸੇ ਵਰਗ ਤੇ ਪਈ ਆ, ਹਮੇਸ਼ਾ ਅਕਾਲੀ ਦਲ ਚਟਾਨ ਵਾਂਗ ਖੜਾ ਜੀ, ਅੱਜ ਵੀ ਖੜਾ ਖੜਾ ਰਹੂਗਾ ਹਮੇਸ਼ਾ ਹੀ। ਠੀਕ ਹੈ ਜੀ, ਮੈਂ ਤਾਂ ਧੰਨਵਾਦ ਕਰਦਾ ਸਾਡੇ ਕਿਸਾਨ ਯੂਨੀਅਨ ਦਾ ਵੀ, ਵੀ ਸਾਡਾ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਸਾਥ ਦਿੱਤਾ। ਸਾਡੇ ਧਰਨੇ ਨੂੰ ਪੂਰਾ ਇਹਨਾਂ ਨੇ ਇੱਕ ਧਰਨਾ ਨਹੀਂ ਸੀ, ਇੱਕ ਪੂਰਾ ਇਹਨਾਂ ਨੇ ਸਾਡੇ ਪੰਜਾਬ ਵਿੱਚ ਜਿੱਥੇ ਵੀ ਸਾਡੇ ਧਰਨੇ ਲੱਗੇ ਆ, ਸਾਡਾ ਪੂਰਾ ਸਾਥ ਦਿੱਤਾ। ਕਿਸਾਨ ਯੂਨੀਅਨ ਨੇ ਹਮੇਸ਼ਾ ਹੀ ਡਟ ਕੇ ਚਟਾਨ ਨੂੰ ਖੜੇ ਸਾਡੇ ਕਿਸਾਨ ਯੂਨੀਅਨ ਨੇ ਵੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੀ ਪਾਰਟੀ ਦਾ, ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ। ਸੰਘਰਸ਼ੀ ਪਾਰਟੀ ਨਿਕਲੀ ਵੀ ਆ, ਇੱਕੋ ਇੱਕ ਪਾਰਟੀ ਕਿਸਾਨਾਂ ਦੇ ਹੱਕ 'ਚ ਖੜਦੀ ਆ, ਮਜ਼ਦੂਰਾਂ ਦੇ ਹੱਕ 'ਚ ਖੜਦੀ ਆ। ਸਾਰੇ ਪਾਸੇ ਪੰਜਾਬ 'ਚ ਜਦੋਂ ਵੀ ਕਦੇ ਕਦੋਂ ਭੀੜ ਪਈ ਆ ਪੰਜਾਬ ਤੇ, ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਖੜਾ। ਕਿਸਾਨ ਯੂਨੀਅਨ ਦਾ ਬਹੁਤ ਧੰਨਵਾਦ ਕਰਦਾ ਜਿਹੜਾ ਸਾਡਾ ਸਾਥ ਦਿੱਤਾ, ਸਾਡੀ ਪਾਰਟੀ ਸਾਥ ਦਿੱਤਾ। ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਵੀ ਕਿਸਾਨ ਖੁਦ ਆ। ਮੈਂ ਤਾਂ ਇੰਨਾ ਕਹਿੰਦਾ ਵੀ ਡਟ ਕੇ ਰਹੋ, ਇਕੱਠੇ ਹੋ ਜਾਓ, ਕਿਉਂਕਿ ਦੇਖੋ ਜੇ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ, ਗਾਂਹ ਨੂੰ ਆਪਾਂ ਸਾਰੇ ਰਲ ਮਿਲ ਕੇ ਸਰਕਾਰ ਬਣਾਈਏ। ਜਿਹੜੇ ਇਹਨਾਂ ਲੋਕਾਂ ਦੇ ਲੋਟੂ ਟੋਲਾ ਇੱਥੇ ਆਇਆ ਪਿਆ, ਚਾਹੇ ਕੇਜਰੀਵਾਲ ਆ, ਚਾਹੇ ਹੋਰ ਪਾਰਟੀ ਦੇ ਆ, ਇਹਨੂੰ ਸਾਰੇ ਭਜਾਓ ਇੱਥੋਂ। ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਿਸਾਨਾਂ ਦੇ ਹਿੱਤਾਂ 'ਚ ਖੜਦੀ ਆ, ਮਜ਼ਦੂਰ ਦੇ ਹੱਕ 'ਚ ਖੜਦੀ ਆ, ਹਮੇਸ਼ਾ ਚਟਾਨ ਵਾਂਗ ਖੜੀ ਰਹੂਗੀ।
ਹਾਂਜੀ ਵੀਰੇ, ਤੁਸੀਂ ਐਸਸੀ ਭਾਈਚਾਰੇ ਨੂੰ ਕੀ ਕਹਿਣਾ ਚਾਹੁੰਦੇ ਹੋ ਹੁਣ ਇਸ ਟਾਈਮ?
ਦੇਖੋ ਜੀ, ਮੈਂ ਤਾਂ ਮੁੱਢ ਤੋਂ ਹੀ ਇਹ ਛੋਟਾ ਜਿਹਾ ਹੁੰਦਾ ਦੇਖਦਾ ਵੀ ਜੋ ਸਕੀਮਾਂ ਚਲਾਈਆਂ ਅਕਾਲੀ ਦਲ ਦੀ ਸਰਕਾਰ ਨੇ ਚਲਾਈਆਂ, ਜੋ ਵੀ ਦਿੱਤਾ ਅਕਾਲੀ ਦਲ ਸਰਕਾਰ ਨੇ ਦਿੱਤਾ। ਐਸਸੀ ਵੀ ਭਾਈਚਾਰੇ ਨੂੰ ਮੈਂ ਤਾਂ ਇਹ ਕਹਿਣਾ ਤੁਹਾਡੇ ਮਾਧਿਅਮ ਰਾਹੀਂ ਵੀ ਸਾਰੇ ਆਪਾਂ ਇਕੱਠੇ ਹੋਈਏ, ਆਉਣ ਵਾਲੀ ਸਰਕਾਰ ਆ ਜਿਹੜੀ ਆਪਾਂ ਅਕਾਲੀ ਦਲ ਦੀ ਬਣਾਈਏ। ਸਾਰੇ ਐਸਸੀ ਭਾਈਚਾਰੇ ਨੂੰ ਇਹ ਕਹਿਣਾ ਵੀ ਇੱਕ ਮੁੱਠ ਹੋਈਏ ਆਪਾਂ ਸਾਰੇ।